ਗੁਰਾਇਆ ਦੇ ਬੜਾ ਪਿੰਡ ਰੋਡ ਤੇ ਟ੍ਰੈਫਿਕ ਦੀ ਸਮੱਸਿਆ ਕਾਰਨ ਰਾਹਗੀਰਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਸੀ, ਜਿਸ ਨੂੰ ਲੈ ਕੇ ਐਸਐਚਓ ਗੁਰਾਇਆ ਸਿਕੰਦਰ ਸਿੰਘ ਵਿਰਕ ਵੱਲੋਂ ਦੁਕਾਨਦਾਰਾਂ ਦੇ ਨਾਲ ਮੀਟਿੰਗ ਕੀਤੀ ਗਈ ਸੀ, ਜਿਨ੍ਹਾਂ ਵੱਲੋਂ ਲੋਹੜੀ ਤੱਕ ਦਾ ਸਮਾਂ ਮੰਗਿਆ ਗਿਆ ਸੀ ਅਤੇ ਉਸੇ ਕਾਰਵਾਈ ਤਹਿਤ ਬੜਾ ਪਿੰਡ ਰੋਡ ਤੇ ਐਸਐਚਓ ਗੁਰਾਇਆ ਦੇ ਐਕਸ਼ਨ ਦੇਖਣ ਨੂੰ ਮਿਲਿਆ। ਇਸ ਸੰਬੰਧੀ ਜਦੋਂ ਐਸਐਚਓ ਗੁਰਾਇਆ ਸਿਕੰਦਰ ਸਿੰਘ ਵਿਰਕ ਨਾਲ ਗੱਲਬਾਤ ਕੀਤੀ ਗਈ ਤਾਂ ਉਨ੍ਹਾਂ ਕਿਹਾ ਕਿ ਵੱਖ-ਵੱਖ ਪਿੰਡਾਂ ਦੇ ਪਤਵੰਤਿਆਂ ਵੱਲੋਂ, ਜਥੇਬੰਦੀਆਂ ਵੱਲੋਂ, ਸ਼ਹਿਰ ਵਾਸੀਆਂ ਵੱਲੋਂ ਸੀਨੀਅਰ ਅਫਸਰਾਂ ਨੂੰ ਟ੍ਰੈਫਿਕ ਜਾਮ ਦੀਆਂ ਸ਼ਿਕਾਇਤਾਂ ਕੀਤੀਆਂ ਗਈਆਂ ਸਨ। ਦੁਕਾਨਦਾਰਾਂ ਵੱਲੋਂ ਲੋਹੜੀ ਤੱਕ ਦਾ ਸਮਾਂ ਮੀਟਿੰਗ ਦੌਰਾਨ ਮੰਗਿਆ ਗਿਆ ਸੀ। ਬੜਾ ਪਿੰਡ ਰੋਡ ਤੇ ਦੁਕਾਨਦਾਰਾਂ ਦਾ ਸਮਾਨ ਉਨ੍ਹਾਂ ਦੀ ਹੱਦ ਦੇ ਅੰਦਰ ਤੇ ਰੇਹੜੀਆਂ ਨੂੰ ਚੁਕਵਾ ਦਿੱਤਾ ਗਿਆ ਹੈ। ਉਨ੍ਹਾਂ ਕਿਹਾ ਕਿ ਇਹ ਕਾਰਵਾਈ ਇਸੇ ਤਰ੍ਹਾਂ ਨਿਰੰਤਰ ਚੱਲਦੀ ਰਹੇਗੀ। ਉਨ੍ਹਾਂ ਦੁਕਾਨਦਾਰਾਂ ਨੂੰ ਅਪੀਲ ਕੀਤੀ ਕਿ ਆਪਣਾ ਸਮਾਨ ਆਪਣੀ ਹੱਦ ਹਦੂਦ ਦੇ ਅੰਦਰ ਰੱਖਿਆ ਜਾਵੇ ਤਾਂ ਜੋ ਟ੍ਰੈਫਿਕ ਸੁਚਾਰੂ ਢੰਗ ਨਾਲ ਚੱਲ ਸਕੇ। ਉਧਰ ਦੂਜੇ ਪਾਸੇ ਜਿੱਥੇ ਰੇਹੜੀ ਵਾਲੇ ਖਾਸੇ ਪਰੇਸ਼ਾਨ ਹਨ ਤੇ ਦੂਜੇ ਪਾਸੇ ਦੁਕਾਨਦਾਰਾਂ ਜਸਵੀਰ ਸਿੰਘ ਵੱਲੋਂ ਐਸਐਚਓ ਗੁਰਾਇਆ ਦੀ ਇਸ ਕਾਰਵਾਈ ਦੀ ਸ਼ਲਾਘਾ ਕਰਦੇ ਹੋਏ ਕਿਹਾ ਕਿ ਐਸਐਚਓ ਗੁਰਾਇਆ ਸਿਕੰਦਰ ਸਿੰਘ ਵਿਰਕ ਨੇ ਮੀਟਿੰਗ ਦੌਰਾਨ ਦੁਕਾਨਦਾਰਾਂ ਨੂੰ ਜੋ ਹਦਾਇਤਾਂ ਦਿੱਤੀਆਂ ਸਨ, ਉਨ੍ਹਾਂ ਨੂੰ ਦੁਕਾਨਦਾਰਾਂ ਵੱਲੋਂ ਮੰਨਿਆ ਜਾ ਰਿਹਾ ਹੈ। ਉਨ੍ਹਾਂ ਇਹ ਵੀ ਮੰਗ ਕੀਤੀ ਕਿ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਬਾਜ਼ਾਰ ਵਿੱਚ ਰੇਹੜੀਆਂ ਨਾ ਲੱਗਣ ਦਿੱਤੀਆਂ ਜਾਣ।
ਹਾਂਜੀ ਸਰ, ਦੱਸਿਓ ਅੱਜ ਜਿਵੇਂ ਆਪਾਂ ਪਹਿਲਾਂ ਵੀ ਮੀਟਿੰਗਾਂ ਹੋਈਆਂ ਸੀਗੀਆਂ, 13 ਤਰੀਕ ਤੱਕ ਦਾ ਤੁਸੀਂ ਸਮਾਂ ਦਿੱਤਾ ਸੀਗਾ, ਅੱਜ 14 ਤਰੀਕ ਹੋਈ ਹੈ ਤੇ ਅੱਜ ਤੁਸੀਂ ਬਾਜ਼ਾਰ ਦੇ ਵਿੱਚ ਰਾਊਂਡ ਵੀ ਲਾਇਆ, ਕਿੱਦਾਂ ਦਾ ਮਾਹੌਲ ਦੇਖਣ ਨੂੰ ਮਿਲਿਆ ਤੇ ਕੀ ਕੁਛ ਅੱਜ ਅਪੀਲ ਕੀ ਕਰਨਾ ਚਾਹੋਗੇ ਤੁਸੀਂ ਜਿਹੜੇ ਦੁਕਾਨਦਾਰ ਹੈ ਜਾਂ ਰੇਹੜੀ ਵਾਲੇ?
ਦੇਖੋ, ਗੁਰਾਇਆ ਸ਼ਹਿਰ ਦੇ ਵਿੱਚ ਬੜੀ ਤਗੜੀ ਸਮੱਸਿਆ ਸੀ, ਖਾਸ ਕਰ ਬੜਾ ਪਿੰਡ ਰੋਡ ਤੇ ਜਿਹੜਾ ਦੁਕਾਨਾਂ ਵਾਲਿਆਂ ਸਮਾਨ ਅੱਗੇ ਕੀਤਾ ਹੋਇਆ ਸੀਗਾ, ਰੇਹੜੀਆਂ ਲੱਗੀਆਂ ਹੋਈਆਂ ਸੀਗੀਆਂ, ਆਏ ਦਿਨ ਜਾਮ ਰਹਿੰਦਾ ਸੀ, ਹਰ ਬੰਦੇ ਨੂੰ ਲੰਘਣ ਦੀ ਪਰੇਸ਼ਾਨੀ ਰਹਿੰਦੀ ਸੀ। ਹਰੇਕ ਬੰਦਾ ਇਹੀ ਸ਼ਿਕਾਇਤ ਕਰਦਾ ਸੀਗਾ ਕਿ ਬੜਾ ਪਿੰਡ ਰੋਡ ਤੇ ਬਹੁਤ ਜਾਮ ਲੱਗਦਾ ਜੀ, ਉਹਨੂੰ ਟ੍ਰੈਫਿਕ ਨੂੰ ਸਹੀ ਕਰੋ। ਜੋ ਮੈਂ ਇਸ ਸੰਬੰਧ ਵਿੱਚ ਮੀਟਿੰਗ ਕੀਤੀ ਸੀ 10 ਦਿਨ ਪਹਿਲੇ, ਦੁਕਾਨਦਾਰ ਵੀਰਾਂ ਨਾਲ ਸਾਰਿਆਂ ਨਾਲ ਮਿਲ ਕੇ, ਮਾਰਕੀਟ ਵਾਲਿਆਂ ਨਾਲ, ਇਹਨਾਂ ਨੇ ਸਹਿਯੋਗ ਦਿੱਤਾ ਸੀ ਮੈਨੂੰ ਕਿ ਅਸੀਂ 13 ਤਰੀਕ ਲੋਹੜੀ ਤੋਂ ਅਗਲੇ ਦਿਨ ਸਾਰਾ ਅਸੀਂ ਕਲੀਨ ਕਰ ਦਾਂਗੇ, ਜਿਹੜੀਆਂ ਰੇਹੜੀਆਂ ਉਹ ਵੀ ਚੁਕਵਾ ਦਾਂਗੇ ਇੱਥੋਂ, ਔਰ ਜਿਹੜਾ ਸਮਾਨ ਬਾਹਰ ਪਿਆ ਦੁਕਾਨਾਂ ਦੇ ਉਹ ਆਪਣੀਆਂ ਦੁਕਾਨਾਂ ਦੇ ਅੰਦਰ ਕਰ ਲਾਂਗੇ। ਔਰ ਅੱਜ ਤਕਰੀਬਨ ਮੈਂ 2 ਰਾਊਂਡ ਲਾਏ ਨੇ ਔਰ ਮੈਂ ਸਾਰਿਆਂ ਨੂੰ ਜਿਹੜਾ ਗੱਡੀ ਸਪੀਕਰ ਲੱਗਾ ਹੁੰਦਾ ਉਹਦੇ ਨਾਲ ਅਨਾਊਂਸਮੈਂਟ ਕਰਕੇ, ਬੇਨਤੀ ਕਰਕੇ ਇਹਨਾਂ ਦਾ ਸਮਾਨ ਅੰਦਰ ਕਰਵਾਤਾ ਆ ਤੇ ਰੇਹੜੀਆਂ ਜਿਹੜੀਆਂ ਹੈਗੀਆਂ ਉਹ ਵੀ ਜਿਹੜਾ ਨਾਲਾ ਆ ਉਹਦੇ ਅੰਦਰ ਕਰਵਾਤੀਆਂ ਨੇ ਔਰ ਜਿਹੜੀਆਂ ਬਾਹਰ ਸੀਗੀਆਂ ਸਾਰੀਆਂ ਉਹ ਦਾਣਾ ਮੰਡੀ ਭੇਜ ਦਿੱਤੀਆਂ ਨੇ। ਜੋ ਲੋਕਾਂ ਨੇ ਅੱਜ ਕਾਫੀ ਜ਼ਿਆਦਾ ਰਾਹਤ ਮਹਿਸੂਸ ਕੀਤੀ ਆ। ਕਈ ਪਿੰਡਾਂ ਤੋਂ, ਰਾਹਗੀਰਾਂ ਤੋਂ, ਸ਼ਹਿਰ ਚੋਂ ਮੈਨੂੰ ਫੋਨ ਆਏ ਆ ਵੀ ਆਹ ਕੰਮ ਤੁਸੀਂ ਬਹੁਤ ਹੀ ਵਧੀਆ ਕੰਮ ਕੀਤਾ ਆ। ਔਰ ਕਈ ਜਿਨ੍ਹਾਂ ਦੀਆਂ ਰੇਹੜੀਆਂ ਇੱਥੋਂ ਚੁਕਾਈਆਂ ਨੇ, ਕੁਛ ਕਈਆਂ ਨੂੰ ਮਹਿਸੂਸ ਵੀ ਹੋਇਆ ਕਿ ਸਾਡੀਆਂ ਸ਼ਹਿਰ ਚੋਂ ਜਿਹੜੀਆਂ ਰੇਹੜੀਆਂ ਚੁਕਵਾਤੀਆਂ ਗਈਆਂ ਔਰ ਇਹ ਲੋਕਾਂ ਦੀ ਭਲਾਈ ਵਾਸਤੇ ਕੰਮ ਕੀਤਾ ਗਿਆ, ਇਹ ਕੰਟੀਨਿਊ ਜਿੱਦਾਂ ਹੀ ਰਹੇਗਾ।
ਕੋਈ ਅਪੀਲ ਕਰਨਾ ਚਾਹੋਗੇ ਜਿਹੜੇ ਹੱਲੇ ਵੀ ਥੋੜ੍ਹਾ ਜਿਹਾ ਇਸ ਗੱਲ ਨੂੰ ਲੈ ਕੇ ਤਕਲੀਫ ਮੰਨਦੇ ਆ ਕਿ ਸਾਡੇ ਇਹ ਰੇਹੜੀਆਂ ਹਟਾਈਆਂ ਗਈਆਂ ਜਾਂ ਸਾਡਾ ਜਿਹੜਾ ਸਮਾਨ ਚੁਕਾਇਆ ਜਾ ਰਿਹਾ, ਉਹ ਕੁਛ ਦੁਕਾਨਦਾਰ ਵੀ ਤੁਹਾਨੂੰ ਮਿਲੇ ਵੀ ਹੈਗੇ ਆ ਅੱਜ?
ਹਾਂ, ਕੁਝ ਦੁਕਾਨਦਾਰ ਮੇਰੇ ਕੋਲ ਆਏ ਸੀਗੇ, ਲੇਕਿਨ ਮੇਰੀ ਇਹੀ ਅਪੀਲ ਹੈ ਸਾਰਿਆਂ ਨੂੰ ਕਿ ਇਹ ਮੈਂ ਜਿਹੜਾ ਕੰਮ ਕਰਵਾ ਰਿਹਾ, ਇਹ ਤੁਹਾਡੀ ਜਨਤਾ ਦੀ ਭਲਾਈ ਵਾਸਤੇ ਕਰਾ ਰਿਹਾ ਕਿ ਰਸਤਾ ਖਾਲੀ ਹੋਊਗਾ। ਕੋਈ ਬਿਮਾਰ ਬੰਦਾ, ਕੋਈ ਐਂਬੂਲੈਂਸ ਵਗੈਰਾ, ਕੋਈ ਕਾਹਲੀ ਦੇ ਕਿਸੇ ਨੇ ਕਿਤੇ ਜਾਣਾ ਹੁੰਦਾ ਆਪਣੇ ਕੰਮ ਤੇ, ਉਹ ਅੱਧਾ ਅੱਧਾ ਘੰਟਾ ਇੱਥੇ ਜਾਮ 'ਚ ਫਸਿਆ ਰਹਿੰਦਾ। ਮੇਰੀ ਇਹੀ ਅਪੀਲ ਆ ਵੀ ਇਹ ਜਿੱਦਾਂ ਵੀ ਕੰਮ ਚੱਲ ਰਿਹਾ, ਇਹਨੂੰ ਕੰਟੀਨਿਊ ਰਹਿਣ ਦਿੱਤਾ ਜਾਵੇ ਔਰ ਸਾਡਾ ਇਹਦੇ ਵਿੱਚ ਸਹਿਯੋਗ ਦਿੱਤਾ ਜਾਵੇ, ਸਗੋਂ ਆਪ ਮੂਹਰੇ ਹੋ ਕੇ ਇਹ ਕੰਮ ਨੂੰ ਜਿਹੜੀ ਪਹਿਲ ਕਦਮੀ ਕਰਨ।
ਅੱਜ ਅਸੀਂ ਸਮੂਹ ਦੁਕਾਨਦਾਰ ਬੜਾ ਪਿੰਡ ਰੋਡ ਤੋਂ ਐਸਐਚਓ ਸਾਹਿਬ ਦਾ ਧੰਨਵਾਦ ਕਰਨ ਲਈ ਇਕੱਠੇ ਹੋਏ ਹਾਂ, ਜਿਹੜਾ ਉਹਨਾਂ ਨੇ ਕੱਲ੍ਹ ਇੱਕ ਸ਼ਲਾਘਾਯੋਗ ਕਦਮ ਚੁੱਕਿਆ ਟ੍ਰੈਫਿਕ ਨੂੰ ਸੁਚਾਰੂ ਕਰਾਉਣ ਦੇ ਲਈ। ਸਾਰੀਆਂ ਰੇਹੜੀਆਂ ਤੇ ਹੋਰ ਦੁਕਾਨਦਾਰਾਂ ਦਾ ਸਮਾਨ ਵੀ ਜਿਹੜਾ ਬਾਹਰ ਸੀਗਾ, ਉਹਨੂੰ ਉਹਨਾਂ ਨੇ ਇਹ ਕਿਹਾ ਵੀ ਇਹ ਸਮਾਨ ਸਾਰਾ ਦੁਕਾਨਾਂ ਦੇ ਅੰਦਰ ਹੋਵੇ, ਕੋਈ ਰੇਹੜੀ ਬਾਹਰ ਨਾ ਲੱਗੇ, ਜਿਹਦੇ ਨਾਲ ਟ੍ਰੈਫਿਕ ਜਿਹੜੀ ਆ ਉਹ ਬਿਲਕੁਲ ਰੁਕਾਵਟ ਨਾ ਪਵੇ, ਤਾਂ ਕਿ ਜਿਹੜੇ ਇੱਥੋਂ ਪਿੰਡਾਂ ਵਾਲੇ ਲੋਕ ਜਾਂਦੇ ਆ ਪਿੰਡਾਂ ਨੂੰ, ਉਹਨਾਂ ਨੂੰ ਰਸਤੇ ਵਿੱਚ ਬੜਾ ਜਾਮ ਲੱਗਦਾ ਸੀ। ਦੁਕਾਨਦਾਰਾਂ ਦੇ ਲਈ ਵੀ ਬਹੁਤ ਔਖਿਆਈ ਸੀ। ਜਿਹੜਾ ਕਸਟਮਰ ਸੀਗੇ, ਉਹ ਸੋਚਦੇ ਸੀ ਵੀ ਅਸੀਂ ਆਪਣੀ ਗੱਡੀ ਕਿੱਥੇ ਲਾਈਏ, ਤੇ ਬਹੁਤ ਜ਼ਿਆਦਾ ਔਖਿਆਈ ਹੁੰਦੀ ਸੀਗੀ ਤੇ ਇੱਧਰ ਉੱਧਰ ਘਰ ਜਾਣ ਲਈ ਵੀ 10-15 ਮਿੰਟ ਲੱਗ ਜਾਂਦੇ ਸੀ ਤੇ ਬਹੁਤ ਜ਼ਿਆਦਾ ਔਖਿਆਈ ਹੋ ਰਹੀ ਸੀ। ਇਸ ਕਰਕੇ ਰੇਹੜੀ ਵਾਲੇ ਜਿਹੜੇ ਭਰਾ ਸਾਡੇ ਪ੍ਰਵਾਸੀ ਭਰਾ ਆ ਸੀ, ਉਹਨਾਂ ਨੂੰ ਇਹ ਨਹੀਂ ਸੋਚਦੇ ਵੀ ਉਹਨਾਂ ਦਾ ਕੰਮ ਰੁਕ ਜਾਵੇ, ਪਰ ਅਸੀਂ ਚਾਹੁੰਦੇ ਹਾਂ ਵੀ ਉਹਨਾਂ ਨੂੰ ਕੋਈ ਨਾ ਕੋਈ ਇੱਧਰ ਉੱਧਰ ਜਗ੍ਹਾ ਦੇ ਦਿੱਤੀ ਜਾਵੇ, ਜਿਹਦੇ ਨਾਲ ਉਹਨਾਂ ਦਾ ਕੰਮ ਚੱਲ ਸਕੇ। ਪੁਲ ਦੇ ਥੱਲੇ ਜਗ੍ਹਾ ਹੈਗੀ ਉੱਧਰ ਪਰਲੇ ਪਾਸੇ ਜੀਟੀ ਰੋਡ ਤੇ, ਇੱਧਰ ਮੰਡੀ ਵਾਲੇ ਪਾਸੇ ਵੀ ਜਗ੍ਹਾ ਹੈਗੀ ਆ ਤੇ ਕਿਸੇ ਨਾ ਕਿਸੇ ਢੰਗ ਨਾਲ ਐਡਜਸਟ ਹੋ ਸਕਦਾ ਕੰਮ ਸਾਰਾ ਹੀ। ਅਸੀਂ ਇਹ ਚਾਹੁੰਦੇ ਹਾਂ ਵੀ ਹੁਣ ਇਹ ਦੁਬਾਰਾ ਜਿਹੜਾ ਆ ਇਹ ਕੰਮ ਸ਼ੁਰੂ ਨਾ ਕੀਤਾ ਜਾਵੇ। ਅਸੀਂ ਐਸਐਚਓ ਸਾਹਿਬ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਵੀ ਇਹ ਜਿਹੜੀ ਟ੍ਰੈਫਿਕ ਆ ਬੜੇ ਵਧੀਆ ਢੰਗ ਨਾਲ ਕੱਲ੍ਹ ਤੋਂ ਚੱਲ ਰਹੀ ਹੈ।